ਅੱਜ ਲਗਭਗ 7 ਮਹੀਨੇ ਦੇ ਸਮੇਂ ਤੋਂ ਬਾਅਦ ਦੇ ਵਿੱਚ ਦੁਬਾਰਾ ਫਿਰ ਤੋਂ ਜਥੇਦਾਰ giani kuldeep singh gargaj ਹੋਰਾਂ ਦੀ ਦਸਤਾਰਬੰਦੀ ਕਰਵਾਈ ਜਾ ਰਹੀ ਹੈ। ਅੱਜ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਸਮਾਗਮ ਰੱਖਿਆ ਗਿਆ ਹੈ, ਜਿੱਥੇ ਸਾਰੀਆਂ ਸਿੱਖ ਧਾਰਮਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ ਤੇ ਹੋਰ ਦਲਾਂ ਦੇ ਮੁਖੀਆਂ ਦੇ ਵੱਲੋਂ jathedar giani kuldeep singh gargaj ਹੋਰਾਂ ਨੂੰ ਜਥੇਦਾਰ ਦੇ ਤੌਰ ਦੇ ਉੱਤੇ ਕਹਿ ਸਕਦੇ ਹਾਂ ਕਿ ਸਹਿਮਤੀ ਦਿੱਤੀ ਜਾਣੀ ਹੈ। ਸਭ ਜਥੇਬੰਦੀਆਂ ਦੇ ਵੱਲੋਂ ਅੱਜ ਇੱਥੇ ਆ ਕੇ ਜਿਹੜੀ ਹੈ ਦਸਤਾਰਬੰਦੀ ਦੇ ਸਮਾਗਮ 'ਚ ਹਿੱਸਾ ਲੈ ਕੇ ਦਸਤਾਰ ਹੈ ਜਿਹੜੀ ਉਹ giani kuldeep singh gargaj ਹੋਰਾਂ ਨੂੰ ਸੌਂਪੀ ਜਾਏਗੀ। ਅੱਜ ਤੋਂ ਲਗਭਗ 7 ਮਹੀਨੇ ਪਹਿਲਾਂ ਮਾਰਚ ਦੇ ਵਿੱਚ ਸਵੇਰੇ 3 ਵਜੇ ਦੇ ਕਰੀਬ giani kuldeep singh gargaj ਹੋਰਾਂ ਦੀ ਜਦੋਂ ਦਸਤਾਰਬੰਦੀ ਹੋਈ ਸੀ ਤਾਂ ਉਸ ਤੋਂ ਬਾਅਦ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵਿਰੋਧ ਵੀ ਉੱਠਿਆ ਸੀ। ਹਾਲਾਂਕਿ ਵਿਰੋਧ ਉਦੋਂ ਪਹਿਲਾਂ ਵੀ ਹੋ ਰਿਹਾ ਸੀ। ਉਦੋਂ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਖਾਸ ਤੌਰ ਦੇ ਉੱਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਜਥੇਦਾਰ ਦੇ ਰੂਪ ਦੇ ਵਿੱਚ ਪ੍ਰਵਾਨ ਨਹੀਂ ਕਰਾਂਗੇ। ਪਰ ਜਦੋਂ ਸਮਾਗਮ ਰੱਖਿਆ ਗਿਆ ਮਾਰਚ ਮਹੀਨੇ ਦੇ ਵਿੱਚ ਕਿ ਦਸਤਾਰਬੰਦੀ ਹੋਣੀ ਹੈ, ਤਾਂ ਉਸ ਨੂੰ ਲੈ ਕੇ ਜਥੇਬੰਦੀਆਂ ਨੇ, ਜਿਹੜੀਆਂ ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਨੇ ਕਹਿ ਦਿੱਤਾ ਸੀ ਕਿ ਅਸੀਂ ਵਿਰੋਧ ਕਰਾਂਗੇ। ਤਾਂ ਇਸ ਚੀਜ਼ ਦੇ ਚੱਲਦਿਆਂ ਉਸੇ ਦਿਨ ਜਦੋਂ ਸਮਾਂ ਰੱਖਿਆ ਸੀ ਦਿਨ ਦੇ 12 ਵਜੇ ਦੇ ਕਰੀਬ ਦਾ, ਉਸ ਤੋਂ ਪਹਿਲਾਂ ਹੀ ਲਗਭਗ ਸਵੇਰੇ 3, 3:30 ਵਜੇ ਜਿਹੜੀ ਹੈਗੀ ਹੈ ਉਹਨਾਂ ਦੀ ਦਸਤਾਰਬੰਦੀ ਕਰਵਾ ਦਿੱਤੀ ਜਾਂਦੀ ਹੈ ਤੇ ਫੋਟੋਆਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਸਰਕੂਲੇਟ ਹੁੰਦੀਆਂ ਨੇ ਤਾਂ ਫੇਰ ਦੁਬਾਰਾ ਤੋਂ ਵੱਡੇ ਪੱਧਰ ਤੇ ਵਿਰੋਧ ਉੱਠਦਾ ਹੈ ਕਿ ਅਸੀਂ ਪ੍ਰਵਾਨ ਇਹਨਾਂ ਨੂੰ ਨਹੀਂ ਕਰ ਰਹੇ ਹਾਂ। ਪਰ ਫੇਰ ਲਗਭਗ 7 ਮਹੀਨਿਆਂ ਦਾ ਸਮਾਂ ਬੀਤਿਆ, ਬੜੀਆਂ ਉਹ ਜਿਹੜੀਆਂ ਨੇ ਹੋਰ ਜਥੇਬੰਦੀਆਂ ਨੇ ਆਪਣੀਆਂ ਆਵਾਜ਼ਾਂ ਚੁੱਕੀਆਂ, ਪਰ ਅੱਜ ਸਭ ਨੂੰ ਪ੍ਰਵਾਨਿਤ ਹੋ ਗਏ ਨੇ giani kuldeep singh gargaj, ਕਿਉਂਕਿ ਅੱਜ ਦਸਤਾਰਾਂ ਭੇਟ ਕੀਤੀਆਂ ਜਾਣਗੀਆਂ। SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਕਹਿਣਾ ਹੈ ਕਿ 350 ਸਾਲਾ ਸ਼ਹੀਦੀ ਸ਼ਤਾਬਦੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਇਕਜੁੱਟਤਾ ਦੀ ਭਾਵਨਾ ਦੇ ਮੱਦੇਨਜ਼ਰ ਪੰਜੇ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾ ਸਿੰਘ ਸਾਹਿਬਾਨ, ਮਾਫ ਕਰਨਾ, ਪੰਜੇ ਤਖਤ ਸਾਹਿਬਾਨਾਂ ਦੇ ਸਿੰਘ ਸਾਹਿਬ, ਉਸ ਤੋਂ ਇਲਾਵਾ ਸਮੂਹ ਨਿਹੰਗ ਸਿੰਘ ਦਲ ਪੰਥ, ਸਿੱਖ ਸੰਪਰਦਾਵਾਂ, ਜਥੇਬੰਦੀਆਂ ਤੇ ਸੰਤ ਮਹਾਂਪੁਰਖ ਜਥੇਦਾਰ ਨੂੰ ਦਸਤਾਰਾਂ ਸੌਂਪਣਗੇ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਿਹੜਾ ਸਮਾਗਮ ਹੈ ਰੱਖਿਆ ਗਿਆ ਹੈ ਤੇ ਪੰਥਕ ਰਵਾਇਤਾਂ ਤੇ ਮਰਿਆਦਾ ਦੇ ਅਨੁਸਾਰ ਜਿਹੜੀ ਦਸਤਾਰਬੰਦੀ ਹੈ ਉਹ ਕਰਵਾਈ ਜਾਣੀ ਹੈ। ਦੱਸ ਦਿੰਦੇ ਹਾਂ ਕਿ ਪਹਿਲੀ ਵਾਰ ਹੈ ਇਤਿਹਾਸ ਦੇ ਵਿੱਚ ਜਦੋਂ ਕਿਸੇ ਜਥੇਦਾਰ ਦੀ ਦਸਤਾਰਬੰਦੀ ਦੂਜੀ ਵਾਰ ਹੋਣ ਜਾ ਰਹੀ ਹੈ। ਇਸ ਦੇ ਪਿੱਛੇ ਮੁੱਖ ਮਕਸਦ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਟਕਸਾਲਾਂ ਤੋਂ jathedar gargaj ਨੂੰ ਮਾਨਤਾ ਦਿਵਾਉਣਾ ਮੰਨਿਆ ਜਾ ਰਿਹਾ, ਕਿਉਂਕਿ ਪਹਿਲੀ ਵਾਰ ਦਸਤਾਰਬੰਦੀ ਦੇ ਵਕਤ ਕਈ ਨਿਹੰਗ ਸਿੰਘ ਜਥੇਬੰਦੀਆਂ ਤੇ ਦਮਦਮੀ ਟਕਸਾਲ ਨੇ ਖੁੱਲ੍ਹ ਕੇ ਇਸ ਨਿਯੁਕਤੀ ਦਾ ਵਿਰੋਧ ਕੀਤਾ ਸੀ 7 ਮਹੀਨੇ ਪਹਿਲਾਂ, ਪਰ ਜਿਸ ਤਰੀਕੇ ਦੇ ਨਾਲ jathedar gargaj ਖੁਆਰ ਹੋਏ ਸਭ ਮਿਲੇਂਗੇ ਧਰਮ ਪ੍ਰਚਾਰ ਲਹਿਰ ਦੇ ਤਹਿਤ ਲਗਾਤਾਰ ਪ੍ਰਚਾਰ ਕਰ ਰਹੇ ਹੈ, ਹਰ ਥਾਂ ਦੇ ਉੱਤੇ ਆਪਣੀ ਆਵਾਜ਼ ਬੁਲੰਦ ਕਰਦੇ ਹੈ, ਸਿੱਖ ਸੰਗਤਾਂ ਦੀ ਆਵਾਜ਼ ਬੁਲੰਦ ਕਰਦੇ ਹੈ, ਮਸਲੇ ਹੱਲ ਕਰਦੇ ਹੈ, ਉਹਨੂੰ ਵੇਖਦਿਆਂ ਹੋਇਆਂ ਦੁਬਾਰਾ ਫਿਰ ਤੋਂ ਹੁਣ ਦਸਤਾਰਬੰਦੀ ਅੱਜ ਕਰਵਾਈ ਜਾ ਰਹੀ ਹੈ। ਸਾਰੀਆਂ ਸੰਪਰਦਾਵਾਂ ਦੇ ਮੁਖੀ ਪਹੁੰਚਣਗੇ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਪਹੁੰਚਣਗੇ, ਦਮਦਮੀ ਟਕਸਾਲ ਦੇ ਮੁਖੀ ਵੀ ਪਹੁੰਚਣਗੇ ਤੇ ਦਸਤਾਰਾਂ ਨੇ ਜਿਹੜੀਆਂ ਉਹ giani kuldeep singh gargaj ਹੋਰਾਂ ਨੂੰ ਭੇਟ ਕੀਤੀਆਂ ਜਾਣਗੀਆਂ ਤੇ ਸਰਬ ਪ੍ਰਵਾਨਿਤ ਜਥੇਦਾਰ ਅੱਜ giani kuldeep singh gargaj ਹੋਰਾਂ ਨੂੰ ਬਣਾ ਦਿੱਤਾ ਜਾਏਗਾ। ਵੀਡੀਓ ਜਰਨਲਿਸਟ ਹਰਵਿੰਦਰ ਸਿੰਘ ਦੇ ਨਾਲ ਮੈਂ ਇੰਦਰਜੀਤ ਸਿੰਘ ਚਹਿਲ ਦਾ KHALAS TV, ਸ੍ਰੀ anandpur sahib.